ਜੈਦੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆਈ ਥਿੰਕ ਯੂ ਵਨ ਥਿੰਗ ਓਨਲੀ ਅ ਹੈਂਡਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਪੰਜਾਬ ਦੀ ਓਪਨ ਦੀ ਗੱਲ ਕਰਦੇ ਜ਼ੋਨ ਦੇ ਖਾਬ ਬੋਲਦੇ ਥਿਸ ਗਾਈ ਇਜ਼ ਅ ਟਰੂ ਹੀਰੋ ਆਫ ਪੰਜਾਬ ਇਹ ਕਹਿੰਦਾ ਵੀ ਪੰਜਾਬ ਦੇ ਪੁੱਤ ਕੌਣ ਆ who speaks up these are the people uh, eh, these are the people i really follow no no dekho ji 25 saal ho gaye ne ha na ਕਾਲ 사이ਰ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਨਾ ਕਿ ਪਰਾਂ ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਇਸ ਮੇਰੇ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੇ ਛੋਟੇ ਦਾੜੇ ਹੀ ਹੁੰਦੇ ਸੀ ਜਦ ਦਾ ਮੈਂ ਜਾਣਦਾ ਬੜਾ ਤੇ ਲੁਕੇ ਰਹੇ ਮੈਨ ਯੂ نو ਹੀ ਗੇਵ ਏਵਰੀਥਿੰਗ apni sikili apni panti and sani and likhas so it doesn't matter what crisis happening around the world you know khalsa is the first to go there ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਨੇ ਆ ਹਨਾ ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈਆਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ ਉਹ ਇਹੀ ਪਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾ ਪੱਤਾਂ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹੇ ਨੇ ਹਨਾ ਪਰ ਆ ਇਹ ਇੰਟਰਵਿਊ ਜਿਹੜੀ ਜੇ ਇੱਥੇ ਹੀ ਮੈਂਡਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਇਹੋ ਪਾਰਕਿੰਗ 'ਚ ਹੀ ਸੋ ਆਪ ਸਟ੍ਰੌਂਗਲੀ ਬਲੀਵਸ ਆ ਥੈਂਕ ਯੂ ਮੈਨ ਨੋਹਿਤ ਤੁਹਾਨੂੰ ਕਹਿਣਾ ਮੈਨਰ ਔਫ ਕਰੇਜ ਮੈਨ ਔਫ ਗੋ ਸਪੀਕਸ ਆਫ ਦੀ ਇਸ਼ੂਜ਼ ਦੀ ਅਦਰ ਸਿੰਗਲ ਸ਼ਾਇ ਅਵੇ ਫਰਮ ਥਿਸ ਇਜ਼ ਦਾ ਗਾਈ ਦਾ ਰੀਅਲ ਜੀ ਨੋ ਆਈ ਥਿੰਕ ਵੀ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਨਸਟ ਵਾਟ ਏਵਰ ਇਜ਼ ਗੋਇੰਗ ਇਨ ਦਾ ਵਰਲਡ ਐਨੀਥਿੰਗ ਰੋਂਗ ਇਜ਼ ਰੋਂ ਚਾਹੀਦਾ ਤੁਹਾਡਾ ਸੋ ਬੀਨ ਅ ਆਰਟਿਸਟ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨੂੰ ਵੀ ਕਹਿੰਦਾ ਹੁੰਨਾ ਯਾਰ ਵੀ ਜਿਹੜੇ ਪੈਸੇ ਤਾਂ ਚਲੋ ਉਹਦਾ ਪਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ 100% ਰਾਈਟ ਐਂਡ ਆ ਐਂਡ ਆ ਬਲੀਵ ਇਨ ਸਪਰੈਡਿੰਗ ਲਵ ਡੋਨਟ ਸਪਰੈਡ ਹੇਟ ਰਾਈਟ ਉਹ ਦੁਨੀਆ ਚ ਉੱਤੇ ਨਫਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁਗਣਾ ਚੋਗਣਾ ਹੋ ਏਦਾਂ ਮਿਲਦਾ ਫਿਰ ਏਦਾਂ ਮਿਲਦਾ ਬਿਲਕੁਲ ਬਿਲਕੁਲ ਸਹੀ ਗੱਲ ਹੈ ਹੁਣ ਜੇ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ ਹਾਂ ਜਸਟ ਵਨ ਪ੍ਰੋਜੈਕਟ ਕੋਈ ਚੱਕਰ ਨਹੀਂ ਮਾਰੇ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਥੇਰ ਥੇਰ ਆ ਸੋ ਮਨੀ ਪੀਪਲ ਆਊਟ ਦੇ ਰਾਈਟ ਪਰਫਾਰਮਰਸ ਐਂਟਰਟੇਨਰਸ ਬਟ ਆਮ ਟੈਲ ਯੂ ਆਈ ਜਨੂਲੀ ਐਂਡ ਪੀਪਲ ਨੋ ਮੀ ਆ ਡੋਨਟ ਬੋਲ ਸਟ੍ਰੇਟ ਯੂ ਆਰ ਵਨ ਦਾ ਗਾਈ ਆਕਚੁਅਲੀ ਸਪੀਕਸ ਆਪ ਯੂ ਆਰ ਦਾ ਵਨ ਗਾਈ ਥ You know, actually respects what yeah, we're all fighting yeah, for, well you know, well against oppression, against injustice. Well cool. And that's why I say to guys, I'm very selective, and <laughs> <laughs> that annoys people. And mean this mean is mean. one of the guys who's always spoken up, and that's why I really like Jazib, Jazib Padi, He's never mm -hmm. shies away. So, again and again, I'll say it again, not made like that because kya, ye ka jumivari hundiya, Punjabiya, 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 Pottmori Khareya, Punjabina, Sarikam, Punjabiya, Punjabi, Punjabi. Yeah. Punjabi, Punjabi ਯਾਰੇ ਪੰਜਾਬ ਨੂੰ ਵੜਦ ਕੇ ਪੰਜਾਬੀ ਵੜ ਕੇ ਸਾਡੇ ਪੇ ਕਹ ਲੋ ਮੁਰ ਕੇ ਬੇਈਮਾਨ ਮੰਨਦੇ ਉਹਨੇ ਅਸੀਂ ਗੱਲ ਨਹੀਂ ਕਰੀ ਕਰਦੇ ਭਾਈ ਸਾਹਿਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਦਾ ਜਿਹੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਜੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਂਬਲ ਸਟਰੀਟ ਤੇ ਖੜੋ ਲਿਖਿਆ ਜਾਂਦਾ ਸੀ ਹਨਾ ਕਦੇ ਸ਼ਤਾਂ ਦੇ ਕੰਮ ਕਰਦੇ ਹੋਣੇ ਸਮਾਂ ਮੈਂ ਤਾਂ ਕਰਦੇ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸਿਕਾ ਹਰਾ ਸੋ ਉਹੀ ਗੱਲਾਂ ਹੋ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਬਾਣੀ ਵਿੱਚ ਲਿਖਤੀ ਜਿਹਦਾ ਕਰਾਂ ਦਿਲੋਂ ਸਤਕਾਰ ਜੀ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਜੈਜ਼ ਹੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਦੀ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆ ਥਲ ਯੂ ਵਨ ਥਿੰਗ ਓਨਲੀ ਅ ਹੈਂਡਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਪੰਜਾਬ ਦੀ ਓਪਨ ਦੀ ਗੱਲ ਕਰਦੇ ਜ਼ੋਨ ਦੇ ਖਾਬ ਬੋਲਦੇ ਦਿਸ ਗਾਈ ਇਜ਼ ਅ ਟਰੂ ਹੀਰੋ ਪੰਜਾਬ ਜਿਹੜੇ ਕਹਿੰਦਾ ਵੀ ਪੰਜਾਬ ਦੇ ਪੁੱਤ ਕੌਣ ਆ ਹੂ ਸਪੀਕਸ ਅਪ ਥੀਸ ਆਰ ਦ ਪੀਪਲ ਥੀਸ ਆਰ ਦ ਪੀਪਲ ਆ ਰੀਲੀ ਫੋਲੋ ਨਾ ਨਾ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਆਊਟਸਾਈਡ ਨੂੰ ਐਨੀ ਮੈਂ ਮਤਲਬ इमोशनल ਵੀ ਹੋ ਜਾਂਦਾ ਕਿ ਭਰਾ ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਇਸ ਮੇਰੇ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੇ ਛੋਟੇ ਦਾੜੇ ਹੁੰਦੇ ਸੀ ਜਦ ਦਾ ਮੈਂ ਜਾਣਦਾ ਬਣਾ ਤੇ ਲੁਕੇ ਰਹਿ ਮੈਨ ਯੂ نو ਹੀ ਕੇ एवरीथिंग apni sikili apni panti and sani and li so it doesn't matter what crisis is happening around the world you know kalsaid is the first to go there ਅੰਦਰ ਦਾ ਸਭ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਨੇ ਆ ਹਨਾ ਪਰ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਿਹਾਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਯੂ ਟੂ ਆਈ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਗੱਲ ਹੈ ਇਹ ਵੀ ਪਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾ ਪੱਤਾ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹਨੇ ਆ ਹਨਾ ਪਰ ਆ ਇਹ ਇੰਟਰਵਿਊ ਜਿਹੜੀ ਜੇ ਇੱਥੇ ਹੀ ਮੈਂਡਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਇਹੋ ਪਾਰਕਿੰਗ 'ਚ ਸੋ ਆਪ ਸਟਰੋਂਗਲੀ ਬਲੀਵਰਸ ਥੈਂਕ ਯੂ ਐਂਡ ਲੋਹਿਤ ਅਨ ਕੈਨ ਮੈਨ ਆਫ ਕਰੇਜ ਮੈਨ Who speaks up the issues no, no. the other single yeah. shy away from no, this is th the guy the real G नो आई थिंक ਵੀ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਨਸਟ ਵਾਟਐਵਰ ਇਜ਼ ਗੋਇੰਗ ਇਨ ਦ ਵਰਲਡ ਐਨੀਥਿੰਗ ਰੋਂਗ ਇਜ਼ ਰੋਂਗ ਐਨੀਥਿੰਗ ਰੋਂਗ ਇਜ਼ ਰੋਂਗ ਇਟ ਡੋਜ਼ਨਟ ਮੈਟਰ ਦੈਟਸ ਇਟ ਪਹਿਲਾ ਇਨਸਾਨੀਅਤ ਚਾਹੀਦਾ ਤੁਹਾਡਾ ਸੋ ਬੀਨ ਅਨ ਆਰਡਰ ਇਸ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨਵੇਂ ਕਹਿੰਦਾ ਹੁੰਦਾ ਯਾਰ ਜਿਹੜੇ ਪੈਸੇ ਤਾਂ ਚਲੋ ਉਹਦਾ ਆਪ ਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜੇ 100% ਰਾਈਟ ਐਂਡ ਐਂਡ ਆਈ ਬਲੀਵ ਇਨ ਸਪਰੈਡਿੰਗ ਲਵ ਡੋਨਟ ਸਪ੍ਰੈਡ ਹੇਟ ਰਾਈਟ ਉਹ ਦੁਨੀਆ 'ਚ ਉਦੋਂ ਨਫ਼ਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁੱਗਣਾ ਚੌਗਣਾ ਹੋ ਇਦਾਂ ਮਿਲਣਾ ਫੇ ਇਦਾਂ ਮਿਲਣਾ ਬਿਲਕੁਲ ਬਿਲਕੁਲ ਸਹੀ ਗੱਲ ਹੈ ਸਹੀ ਗੱਲ ਹੈ ਹੁਣ ਜੇ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ ਕੋਈ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਮਾਰੇ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਦੇ ਆ देयर आर सो मेनी पीपल आउट देयर राइट फॉर परफॉर्मर्स एंटरटेनर्स बट आई एम टेलिंग यू आई जेन्युइनली एंड आई पीपल नो मी आई डोंट बोलशिट आई टॉक स्ट्रेट यू आर वन ऑफ द गाइस दैट एक्चुअली स्पीक्स अप यू आर द वन गाय दैट you know actually respects what yeah, we're all fighting yeah, no, no. for belpool, be belpool. you know against oppression against injustice belpool. and that's why I say to guys I'm very selective and <laughs> that's <laughs> what annoys people and <laughs> this <laughs> is one of the guys who's always spoken up and that's why we like jazeeb as he he's never shies away so again and again I'll say it again not made like that because Padhi yeah, ek jumeewari hundi ya yeah, Punjabiya Punjab Punjabiya potumari khade Punjabi na, sari kaam ja Punjabina huya Punjabi gala karde ਜਿਹੜੇ ਪੰਜਾਬ ਨੂੰ ਵਰਤ ਕੇ ਪੰਜਾਬੀ ਵਰਤ ਕੇ ਸਾਡੇ ਪਈ ਕਹ ਲੋ ਮੁਰਕੇ ਬੇਈਮਾਨ ਮੰਨਦੇ ਉਹਨਾਂ ਅਸੀਂ ਗੱਲ ਨਹੀਂ ਕਰੀ ਕਰਦੇ ਭਾਈ ਸਾਹਿਬ ਨਾਲ ਗੱਲ ਕਰੀ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਦਾ ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਬੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਨਵਲ ਸਟਰੀਟ ਤੇ ਖੜੋ ਲਿਖਿਆ ਜਾਂਦਾ ਸੀ ਮੈਨਾਂ ਕਦੇ ਸ਼ਤਾਂ ਦੇ ਕੰਮ ਕਰਦੇ ਹੋਣੇ ਸਭਾ ਦਾ ਘਰਦਿਆਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਜੀ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਰਾ ਸੋਹੀ ਗੱਲਾਂ ਉਹ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਬਾਣੀ ਇਹ ਚ ਲਿਖਤੀ ਜਿਹਦਾ ਕਰਾਂ ਦਿਲੋਂ ਸਤਕਾਰ ਜੀ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ઓਏ ਸੋਨੀ ਹਾਲ ਅੱਜ ਆਲੋ ਟੈਕੀਪੀਟ ਟੋਟਪੋਰੀ ਜੈ ਜੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆ ਥਿੰਕ ਯੂ ਵਨ ਥਿੰਗ ਓਨਲੀ ਅ ਹੈਂਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਆ ਪੰਜਾਬ ਦੀ ਓਪਨ ਦੀ ਗੱਲ ਕਰਦੇ ਆ ਜ਼ੋਨ ਦੇ ਖਿਲਾਫ ਬੋਲਦੇ ਥਿਸ ਗਾਈ ਇਜ਼ ਅ ਟਰੂ ਹੀਰੋ ਇਨ ਪੰਜਾਬ ਯੂ ਆਰ ਕੈਨੋਟ ਪੰਜਾਬ ਦੇ ਪੁੱਤ ਕੌਣ ਆ ਹੂ ਸਪੀਕਸ ਆਹ ਥੀਜ਼ ਆਰ ਦ ਪੀਪਲ ਥੀਜ਼ ਆਰ ਪੀਪਲ ਆ ਰੀਲੀ ਫੋਲੋ ਨੋ ਨੋ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਕਾਲ ਸਾਈਡ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਨਾ ਕਿ ਪਰਾਂ ਕਿਉਂਕਿ ਜਦੋਂ ਕੋ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਇਸ ਮੇਰੇ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੀ ਛੋਟੀ ਦਾੜੀ ਹੁੰਦੀ ਸੀ ਜਦ ਦਾ ਮੈਂ ਜਾਣਦਾ ਬੜਾ ਲੁਕੇ ਰਹਿ ਮੈਨ ਯੂ نو ਹੀ ਗੇਵ ਏਵਰੀਥਿੰਗ apni sikili apni panti and sani and likhas so it doesn't matter what crisis is happening around the world you know khalsa is the first to go there ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਦੇ ਆ ਹਨਾ ਪਰ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈਆਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਮੈਂ ਯੂ ਥੋੜੀ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ ਉਹ ਇਹ ਵੀ ਪਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾ ਪੱਤਾਂ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹਿੰਨੇ ਆ ਹੈਨਾ ਪਰ ਆ ਇਹ ਇੰਟਰਵਿਊ ਹੈ ਜਿਹੜੀ ਜੈ ਇੱਥੇ ਹੀ ਮੈਂਡਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਇਹੋ ਪਾਰਕਿੰਗ 'ਚ ਇਸੋ ਆਪਾਂ ਸਟ੍ਰੌਨਗਲੀ ਬਲੀਵਰ ਸੋ ਥੈਂਕ ਯੂ ਐਂਡ ਨੋਹਟਾ ਨੂੰ ਕਹਿਣਾ ਮੈਨਰ ਕੁਰੇਜ ਮੈਨ ਅ ਬੋਏ ਸਪੀਕਸ ਆਫ ਦੀ ਇਸ਼ੂਜ਼ ਦੀ ਅਦਰ ਸਿੰਗਲ ਸ਼ਾਇ ਅਵੇ ਫਰਮ ਥਿਸ ਇਜ਼ ਦਾ ਗਾਈ ਦਾ ਰੀਅਲ ਜੀ ਨੋ ਆਈ ਥਿੰਕ ਵੀ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਨਸ ਵਟ ਏਵਰ ਇਜ਼ ਗੋਇੰਗ ਇਨ ਦਾ ਵਰਲਡ ਐਨੀਥਿੰਗ ਰੋਂਗ ਇਜ਼ ਰੋਂਗ ਐ ਨਾ ਚਾਹੀਦਾ ਤੁਹਾਡਾ ਸੋ ਬੀ ਇਨ ਅ ਨੋਰਸ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟਸ ਨੂੰ ਮੈਂ ਕਹਿੰਦਾ ਹੁੰਨਾ ਯਾਰ ਜਿਹੜੇ ਪੈਸੇ ਚਲੋ ਉਹ ਤਾਂ ਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜੇ 100% ਰਾਈਟ ਐਂਡ ਐਂਡ ਆਈ ਬਲੀਵ ਇਨ ਸਪਰੈਡਿੰਗ ਲਵ ਡੋਨਟ ਕ੍ਰੀਏਟ ਹੇਟ ਰਾਈਟ ਉਹ ਦੁਨੀਆ 'ਚ ਉਹਦੇ ਨਫ਼ਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁੱਗਣਾ ਚੋਗਣਾ ਹੋ ਇਦਾਂ ਮਿਲਦਾ ਫੇ ਇਦਾਂ ਮਿਲਦਾ ਫੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਸਹੀ ਗੱਲ ਹੈ ਹੁਣ ਜੇ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ ਕੋਈ ਚੱਕਰ ਨਹੀਂ ਮਾਰੇ ਕੋਈ ਚੱਕਰ ਨਹੀਂ ਮਾਰੇ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਦੇ ਆ देयर आर सो मेनी पीपल आउट देयर राइट फॉर परफॉर्मर्स एंटरटेनर्स बट आई एम टेलिंग यू आई जेन्युइनली एंड आई पीपल नो मी आई डोंट बोलशिट आई टॉक स्ट्रेट यू आर वन ऑफ द गाइस दैट एक्चुअली स्पीक्स अप यू आर द वन गाय दैट You know, actually respects what yeah, we're all fighting yeah, for. Well you know, well against oppression, against injustice. Well cool. And that's why I said to guys, I'm very selective, and <laughs> that's that <laughs> annoys people. And <laughs> this mean, is one of the guys who's always spoken up, and that's why I really like Jazib. Jazib Padi, he's never mm -hmm. shies away. So again and again, I'll say it again. Not many like that because Padi, he's a Jumvari Hindu. Yeah, both. Punjabi or Punjabiya. Punjabi, ya. Yeah. Punjab, Punjabiya, Pothmorei khadeya. Well, good. Cool. Punjabi na, sorry, kaam jab Punjabi na Punjabi di ghar karde. ਜਿਹੜੇ ਪੰਜਾਬ ਨੂੰ ਵਰਤ ਕੇ ਪੰਜਾਬੀ ਵਰਤ ਕੇ ਸਾਡੇ ਪੇਕਲੋ ਮੁਰਕੇ ਬੇਈਮਾਨ ਮੰਨਦੇ ਉਹਨਾਂ ਅਸੀਂ ਗੱਲ ਨਹੀਂ ਕਰੀ ਕਰਦੇ ਭਾਈ ਸਾਹਿਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸੀਂ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਨਾ ਵੀ ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਵੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਂਡ ਬੈਂਕ ਸਟਰੀਟ ਤੇ ਖੜੋ ਲਿਖਿਆ ਜਾਣਾ ਸੀ ਹਨਾ ਕਦੇ ਸ਼ਤਾਂ ਦੇ ਕੰਮ ਕਰਦੇ ਹੋਣੇ ਸੋ ਦਾਦਾ ਕਰਦੇ ਨੇ ਵੀ ਬੇਨਤੀ ਕਰਦਾ ਹਾਂ ਤਾਂ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਜੀ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਰਾ ਸੋਹੀ ਗੱਲਾਂ ਹੋ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਬਾਣੀ ਇਹ ਚ ਲਿਖਤੀ ਜਿਹਦਾ ਕਰਾਂ ਦਿਲੋਂ ਸਤਕਾਰ ਜੀ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਓਏ ਸੋਨਿਆ ਅੱਜ ਆਲੇ ਅੱਲੇ ਜੈ ਜੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆ ਦੋ ਯੂ ਵਨ ਥਿੰਗ ਓਨਲੀ ਅ ਹੈਂਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਆ ਪੰਜਾਬ ਦੀ ਓਪਨ ਦੀ ਗੱਲ ਕਰਦੇ ਆ ਜ਼ੋਨ ਦੇ ਖਾਬ ਬੋਲਦੇ ਥਿਸ ਗਾਈ ਇਜ਼ ਅ ਟਰੂ ਹੀਰੋ ਇਨ ਪੰਜਾਬ ਯੂ ਕੈਨ ਨੋਟ ਪੰਜਾਬ ਦੇ ਪੁੱਤ ਕੌਣ ਆ ਹੂ ਸਪੀਕਸ ਆਹ ਥੀਜ਼ ਆਰ ਦ ਪੀਪਲ ਥੀਜ਼ ਆਰ ਪੀਪਲ ਆ ਰੀਲੀ ਫੋਲੋ ਨੋ ਨੋ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਕਾਲ ਸਾਈਡ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਨਾ ਕਿ ਭਰਾ ਕਿਉਂਕਿ ਜਦੋਂ ਕੋ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਇਸ ਮੇਰੇ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੀ ਛੋਟੀ ਦਾੜੀ ਹੁੰਦੀ ਸੀ ਜਦ ਦਾ ਮੈਂ ਜਾਣਦਾ ਬਣਾ ਤੇ ਲੁਕੇ ਰਹਿ ਮੈਨ ਯੂ نو ਹੀ ਗੇਵ ਏਵਰੀਥਿੰਗ So it doesn't matter what crisis happening around the world, you know, Khalsa is the first to go there. ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਦੇ ਆ ਹਨਾ ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈਆਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਇਟ ਹੋ ਰਿਹਾ ਆਮ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ ਇਹੀ ਪਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾ ਪੱਤਾਂ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹੇ ਨੇ ਹਣਾ ਪਰ ਆ ਇਹ ਇੰਟਰਵਿਊ ਜਿਹੜੀ ਜੇ ਇੱਥੇ ਹੀ ਮੈਂਡਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਇਹੋ ਪਾਰਕਿੰਗ 'ਚ ਹੀ ਸੋ ਆਪ ਸਟ੍ਰੌਂਗਲੀ ਬਲੀਵਸ ਆ థాంਕ ਯੂ ਮੈਨੋਹਿਤ ਨੂੰ ਕਹਿਣਾ ਮੈਨ ਆਫ ਕਰੇਜ ਮੈਨ ਅਵੇ ਸਪੀਕਸ ਆਫ ਦੀ ਇਸ਼ੂਜ਼ ਦੀ ਅਦਰ ਸਿੰਗਲ ਸ਼ਾਇ ਅਵੇ ਫਰਮ ਥਿਸ ਇਜ਼ ਦਾ ਗਾਈ ਦਾ ਰੀਅਲ ਜੀ ਨੋ ਆਈ ਥਿੰਕ ਵੀ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਨਸਟ ਵਾਟ ਏਵਰ ਇਜ਼ ਗੋਇੰਗ ਇਨ ਦਾ ਵਰਲਡ ਐਨੀਥਿੰਗ ਰੋਂਗ ਇਜ਼ ਰੋਂਗ ਐਨੀਥਿੰਗ ਰੋਂਗ ਚਾਹੀਦਾ ਤੁਹਾਡਾ ਸੋ ਬੀਨ ਅਨ ਨੋਰਸ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨੂੰ ਵੀ ਕਹਿੰਦਾ ਹੁੰਨਾ ਯਾਰ ਵੀ ਜਿਹੜੇ ਪੈਸੇ ਤਾਂ ਚਲੋ ਉਹਦਾ ਪਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ 100% ਰਾਈਟ ਐਂਡ ਆ ਐਂਡ ਆ ਬਲੀਵ ਇਨ ਸਪਰੈਡਿੰਗ ਲਵ ਡੋਨਟ ਸਪਰੈਡ ਹੇਟ ਰਾਈਟ ਉਹ ਦੁਨੀਆ 'ਚ ਉਦੋਂ ਹੀ ਨਫ਼ਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁੱਗਣਾ ਚੋਗਣਾ ਹੋ ਇਦਾਂ ਮਿਲਦਾ ਫੇ ਇਦਾਂ ਮਿਲਦਾ ਬਿਲਕੁਲ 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 ਸਹੀ ਗੱਲ ਹੈ ਸਹੀ ਗੱਲ ਹੈ ਹੁਣ ਜੇ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ ਕੋਈ ਜਸਟ ਵਨ ਪ੍ਰੋਜੈਕਟ ਕੋਈ ਚੱਕਰ ਨਹੀਂ ਆ ਰਿਹਾ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਦੇ ਆ देयर आर सो मेनी पीपल आउट देयर राइट फॉर परफॉर्मर्स एंटरटेनर्स बट आई एम टेलिंग यू आई जेन्युइनली एंड आई पीपल नो मी आई डोंट बोलशिट आई टॉक स्ट्रेट यू आर वन ऑफ द गाइस दैट एक्चुअली स्पीक्स अप यू आर द वन गाय दैट You know, actually respects what yeah, we're yeah. all fighting yeah, for, well you, well you know, against oppression, against injustice. Well and that's why I say to guys, I'm very selective, and <laughs> that <laughs> annoys people. And <laughs> this yeah. is one of the guys who's always spoken up, and that's why I really like Jazib, Jazib Padi, he's never mm -hmm. shies away. So, again and again, I'll say it again, not made like that because Padi kya, a kujumi yeah, Punjabi hundiya, Punjabiya, yeah. Punjab Punjabiya, Punjabiya, Pottmori Punjabiya, Punjabi, de ਜਿਹੜੇ ਪੰਜਾਬ ਨੂੰ ਵੜਦ ਕੇ ਪੰਜਾਬੀ ਵੜ ਕੇ ਸਾਡੇ ਪਿੱਛੇ ਕਹਿੰਦੇ ਮੁੜ ਕੇ ਬੇਈਮਾਨ ਮੰਨਦੇ ਉਹਨਾਂ ਅਸੀਂ ਗੱਲ ਨਹੀਂ ਕਰੀ ਕਰਦੇ ਭਾਈ ਸਾਹਿਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਦਾ ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਜੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਂਡ ਬੈਂਡ ਸਟਰੀਟ ਤੇ ਖੜੋ ਲਿਖਿਆ ਜਾਂਦਾ ਸੀ ਮੈਨਾਂ ਕਦੇ ਸ਼ਤਾਂ ਦੇ ਕੰਮ ਕਰਦੇ ਹੋਣੇ ਸਮਾਂ ਮੈਂ ਤਾਂ ਘਰ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਰਾ ਸੋਹੀ ਗੱਲਾਂ ਹੋ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਬਾਣੀ ਵਿੱਚ ਲਿਖਤੀ ਜਿਹਦਾ ਕਰਾਂ ਦਿਲੋਂ ਸਤਕਾਰ ਜੀ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਓਏ ਸੋਨਿਆ ਓਏ ਗਾਲੇ ਜੈ ਵੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਨਾ I tell you one thing only a handful of singer ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਆ ਪੰਜਾਬ ਦੀ ਓਪਨ ਦੀ ਗੱਲ ਕਰਦੇ ਆ ਜ਼ੋਨ ਦੇ ਖਿਲਾਫ ਬੋਲਦੇ ਇਸ ਗਾਈ ਇਜ਼ ਅ ਟ੍ਰੂ ਹੀਰੋ ਪੰਜਾਬ ਯੂਰ ਕੈਨ ਨੋਟ ਪੰਜਾਬ ਦੇ ਪੁੱਤ ਕੌਣ ਆ who speaks up these are the people these are the people are really follow ਨੋ ਨੋ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਕਾਲ 사이ਰ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਾਂਦਾ ਕਿ ਪਰਾਂ ਕਿਉਂਕਿ ਜਦੋਂ ਕੋ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਇਸ ਲਈ ਮੇਰੇ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੇ ਛੋਟੇ ਦਾੜੀ ਹੁੰਦੀ ਸੀ ਜਦ ਦਾ ਮੈਂ ਜਾਣਦਾ ਹਨਾ ਤੇ ਲੁਕੇ ਰਹਿ ਮੈਨ ਯੂ نو ਹੀ ਗੇਵ ਏਵਰੀਥਿੰਗ apni sekhili apni panti li and sani and likhasa so yeah. it doesn't matter what crisis happening around the world you know khalsa is the first to go there ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਨੇ ਆ ਹਨਾ ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈਆਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ ਉਹ ਇਹ ਵੀ ਭਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾ ਪੱਤਾ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹਿੰਨੇ ਆ ਹਨਾ ਪਰ ਆ ਇੰਟਰਵਿਊ ਹੈ ਜਿਹੜੀ ਜਾਂ ਇੱਥੇ ਹੀ ਮੈਂਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਉਹ ਪਾਰਕਿੰਗ ਤੇ ਸੋ ਆ ਸਟ੍ਰੋਂਗਲੀ ਬਲੀਵ ਸੋ ਥੈਂਕ ਯੂ ਮੈਂ ਉਹ ਹੀ ਤੁਹਾਨੂੰ ਕਹਿਣਾ ਯੂ ਮੈਨ ਆਫ ਕੋਰੇਜ ਮੈਨ ਆਫ ਕੋਰੇਜ ਸਪੀਕਸ ਆਫ ਦੀ ਇਸ਼ੂਸ ਦ ਅਦਰ ਸਿੰਗਲ ਸ਼ਾਇ ਅਵੇ ਫਰਮ ਥਿਸ ਇਜ਼ ਦ ਗਾਈ ਦ ਰੀਅਲ ਜੀ ਨੋ ਆ ਥਿੰਕ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਂਸਟ ਵਾਟਐਵਰ ਇਜ਼ ਗੋਇੰਗ ਇਨ ਦ ਵਰਲਡ ਐਨੀਥਿੰਗ ਰੋਂਗ ਇਜ਼ ਰੋਂਗ ਰਾਈਟ ਐਨੀਥਿੰਗ ਰੋਂਗ ਇਜ਼ ਰੋਂਗ ਇਟ ਡਸਨਟ ਮੈਟਰ ਦੈਟਸ ਇਟ ਪਹਿਲਾ ਇਨਸਾਨੀਅਤ ਧਰਮ ਹੋਣਾ ਨਾ ਚਾਹੀਦਾ ਤੁਹਾਡਾ ਸੋ ਬੀਨ ਅਨ ਆਰਟਿਸਟ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨੂੰ ਵੀ ਕਹਿੰਦਾ ਹੁੰਨਾ ਯਾਰ ਜਿਹੜੇ ਪੈਸੇ ਚਲੋ ਉਹ ਤਾਂ ਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ 100% ਰਾਈਟ ਐਂਡ ਆ ਐਂਡ ਆ ਬਲੀਵ ਇਨ ਸਪਰੈਡਿੰਗ ਲਵ ਡੋਨਟ ਕ੍ਰੀਏਟ ਹੇਟ ਰਾਈਟ ਉਹ ਦੁਨੀਆ ਚ ਦਦੇ ਨਫਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁਗਣਾ ਚੌਗਣਾ ਹੋ ਏਦਾਂ ਮਿਲਦਾ ਫਿਰ ਏਦਾਂ ਮਿਲਦਾ ਬਿਲਕੁਲ ਬਿਲਕੁਲ ਸਹੀ ਗੱਲ ਹੈ ਕਦੋਂ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ ਜੀ ਬਸ ਜਸਟ ਵਨ ਪ੍ਰੋਜੈਕਟ ਕੋਈ ਚੱਕਰ ਨਹੀਂ ਮਾਰੇ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮਦੇ ਆਰ ਸੋ ਮਨੀ ਪੀਪਲ ਆਊਟ ਦੇ ਰਾਈਟ ਪਰਫਾਰਮਰਸ ਐਂਟਰਟੇਨਰਸ ਬਟ ਆਮ ਟੈਲੀ ਯੂ ਆਈ ਜਨੂਲੀ ਐਂਡ ਆ ਪੀਪਲ ਨੋ ਮੀ ਆ ਡੋਨਟ ਫਾਲਸ ਇਟ ਆਲਟ ਸਟ੍ਰੇਟ ਯੂ ਆਰ ਵਨ ਦਾ ਗਾਈ ਜੈਕਟਲੀ ਸਪੀਕਸ ਆਪ ਯੂ ਆਰ ਦਾ ਵਨ ਗਾਈ You know, actually respects what yeah, we're yeah. all fighting yeah, for. Yeah. Well, you, know, well, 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 well. you know, against oppression against injustice. Well, well. And that's why I say to guys, I'm very selective, and <laughs> no, that's yeah. what annoys people. And no, this no, is yeah. one of the guys who's always spoken up, and that's why I really like Jazib Jazib Padi. He's never mm -hmm. shies away. So again and again, I'll say it again. Not many like that because Padi yeah, kiya ek jumvari hundia. Punjabia, Punjabiya, yeah. Punjab, Punjabi de pothmorei khade ya. Punjabi na saari kaam jab Punjabi na huye ya. Punjabiyi gharde karde. ਯਾਰੇ ਪੰਜਾਬ ਨੂੰ ਵੜਦ ਕੇ ਪੰਜਾਬੀ ਵੜ ਕੇ ਸਾਡੇ ਕੋਈ ਕਹ ਲੋ ਮੁੰਕੇ ਬੇਈਮਾਨ ਮੰਨਦੇ ਉਹਨੇ ਅਸੀਂ ਗੱਲ ਨਹੀਂ ਕਦੀ ਕਰਦੇ ਭਾਈ ਸਾਹਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਦਾ ਜੇ ਜੇ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਜੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਂਡ ਬੈਂਕ ਸਟਰੀਟ ਤੇ ਖੜੋ ਲਿਖਿਆ ਜਾਂਦਾ ਸੀ ਹਨਾ ਕਿਤੇ ਸ਼ਰਤਾਂ ਦੇ ਕੰਮ ਕਰਦੇ ਹੋਣੇ ਸਭ ਮੈਂ ਤਾਂ ਕਰਦੇ ਨੂੰ ਬੇਨਤੀ ਕਰਦਾ ਹਾਂ ਤਾਂ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾੜਿਆ ਕਰੋ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਰਾ ਸੋਹੀ ਗੱਲਾਂ ਹੋ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹੋ ਗੁਰੂਆਂ ਨੇ ਬਾਣੀ ਇਹ ਚ ਲਿਖਤੀ ਜਿਹਦਾ ਕਰਾਂ ਦਿਲੋਂ ਸਤਕਾਰ ਜੀ ਹੋ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ઓਏ ਸੋਨਿਆ ਆਲੀ ਗਾਲੇ ਠੀਕ ਹੈ ਸੋਰੀ ਜਦੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆਈ ਟੈਲ ਯੂ ਵਨ ਥਿੰਗ ਓਨਲੀ ਅ ਹੈਂਡਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਪੰਜਾਬ ਦੀ ਓਪਨ ਦੀ ਗੱਲ ਕਰਦੇ ਜ਼ੋਨ ਦੇ ਖਾਬ ਬੋਲਦੇ ਥਿਸ ਗਾਈ ਇਜ਼ ਅ ਟਰੂ ਹੀਰੋ ਆਫ ਪੰਜਾਬ ਜੇ ਕਹਿੰਦਾ ਵੀ ਪੰਜਾਬ ਦੇ ਪੁੱਤ ਕੌਣ ਆ ਹੂ ਸਪੀਕਸ ਅਪ ਥੀਸ ਆਰ ਦਾ ਪੀਪਲ ਥੀਸ ਆਰ ਪੀਪਲ ਆ ਰੀਲੀ ਫੋਲੋ ਨੋ ਨੋ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਖਾਲਸਾ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਾਂਦਾ ਕਿ ਬਰਾ